ਪਿਛਲੇ ਕਾਫੀ ਲੰਮੇ ਸਮੇਂ ਤੋਂ ਪੂਰੀ ਦੁਨੀਆ ਦੇ ਵਿੱਚ ਪੱਛਮੀ ਸੱਭਿਆਚਾਰ ਦਾ, ਪੱਛਮੀ ਜੀਵਨ ਸ਼ੈਲੀ ਦਾ ਪ੍ਰਭਾਵ ਵੱਧ ਰਿਹਾ ਹੈ। ਚਾਹੇ ਕੋਈ ਕਿਸੇ ਰੂਪ ਦੇ ਵਿੱਚ, ਚਾਹੇ ਕੋਈ ਕਿਸੇ ਰੂਪ ਦੇ ਵਿੱਚ ਪੱਛਮ ਦੀ ਸਿੱਖਿਆ ਨੂੰ ਅਪਣਾ ਰਿਹਾ, ਉਹਨਾਂ ਤੋਂ ਸਿੱਖ ਰਿਹਾ ਕੁਛ ਨਾ ਕੁਛ। ਤੇ ਇੱਥੇ ਦੋ ਤਰ੍ਹਾਂ ਦੇ ਬੰਦੇ ਹੈ, ਦੋ ਤਰ੍ਹਾਂ ਲੋਕਾਂ ਨੇ ਸਿੱਖਿਆ ਲਈ ਹੈ। ਇੱਕ ਸਿੱਖਿਆ ਲਈ ਹੈਗੀ ਹੈ ਜਿਹੜੇ ਆਪਣੇ ਇੰਡੀਅਨ ਲੋਕ ਹੈ, ਖਾਸ ਕਰਕੇ ਸਾਊਥ ਇੰਡੀਅਨ ਵਗੈਰਾ, ਉਹਨਾਂ ਨੇ, ਉਹ ਬੰਦੇ ਪੜ੍ਹ ਕੇ ਇੰਗਲਿਸ਼ ਸਿੱਖੀ ਉਹਨਾਂ ਨੇ, ਉਹਨਾਂ ਤੋਂ ਉਹਨਾਂ ਨੇ ਪੱਛਮ ਦੀਆਂ ਚੰਗੀਆਂ ਚੀਜ਼ਾਂ ਨੂੰ ਅਡੋਪਟ ਕੀਤਾ, ਚੰਗੀਆਂ ਚੀਜ਼ਾਂ ਨੂੰ ਅਪਣਾਇਆ ਤੇ ਉਹ ਦੁਨੀਆ ਦੇ ਵਿੱਚ ਇੱਕ ਨੰਬਰ ਬਣ ਗਏ। ਅੱਜ ਅਮਰੀਕਾ ਦੇ ਵਿੱਚ 80%, 70 ਤੋਂ 80% ਜਿਹੜੇ ਡਾਕਟਰ ਹੈ ਉਹ ਸਾਊਥ ਇੰਡੀਅਨ ਹੈ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਜੇ ਆਪਾਂ ਟੋਟਲ ਅਮਰੀਕਾ ਦੇ, ਚਾਹੇ ਤੁਸੀਂ ਹੁਣੇ ਨੈੱਟ ਤੇ ਸਰਚ ਮਾਰ ਲਓ, ਡਾਕਟਰ ਦੇਖੋਗੇ, ਵਿਗਿਆਨਕ ਦੇਖੋਗੇ, ਇੱਥੋਂ ਤੱਕ ਕਿ ਗੂਗਲ ਦੇ ਹੈੱਡ ਤੱਕ ਵੀ ਇੰਡੀਅਨ ਲੱਗ ਚੁੱਕੇ ਹੈ। ਇਸ ਮਾਮਲੇ ਜਿਹੜੇ ਸਾਡੇ ਸਰਦਾਰ ਹੈ, ਸਾਡੇ ਪੰਜਾਬੀ ਬਹੁਤ ਪਿੱਛੇ ਹੈ। ਤੇ ਦੂਜੇ ਲੋਕ ਉਹ ਹੈ ਜਿਨ੍ਹਾਂ ਨੇ ਪੱਛਮ ਦੀ ਇੱਕ ਹੋਰ ਪੱਖ ਨੂੰ ਅਪਣਾਇਆ, ਉਹ ਹੈਗੇ ਜਿਹੜੇ ਲੈਟਿਨ ਅਮਰੀਕਾ ਵਾਲੇ ਤੇ ਅਫਰੀਕਾ ਮਹਾਂਦੀਪ ਵਾਲੇ। ਅਫਰੀਕਾ ਵਾਲਿਆਂ ਨੇ ਕੀ ਲਿਆ ਪੱਛਮ ਤੋਂ? ਉਹਨਾਂ ਨੇ ਧਰਮ, ਬੋਲੀ। ਉਹਨਾਂ ਨੇ ਆਪਣਾ ਧਰਮ ਵੀ ਛੱਡ ਦਿੱਤਾ, ਆਪਣੀ ਬੋਲੀ ਵੀ ਛੱਡਤੀ, ਪੱਛਮ ਤੋਂ ਅੰਗਰੇਜ਼ੀ ਲੈ ਲਈ, ਈਸਾਈਅਤ ਲੈ ਲਈ ਤੇ ਉਹ ਜ਼ੀਰੋ ਹੋ ਗਏ, ਉਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਉਹਨਾਂ ਦੀ ਅੱਜ ਵੀ ਜਿਹੜੀ ਜ਼ਿੰਦਗੀ ਉਹ ਗੁਲਾਮਾਂ ਵਾਲੀ ਹੈ। ਤੇ ਦੂਜੇ ਪਾਸੇ ਜਿਹੜੇ ਸਾਡੇ ਹਿੰਦੂ ਭਰਾ ਹੈ, ਉਹਨਾਂ ਨੇ ਆਪਣਾ ਧਰਮ ਵੀ ਨਹੀਂ ਛੱਡਿਆ, ਆਪਣੀ ਬੋਲੀ ਵੀ ਨਹੀਂ ਛੱਡੀ। ਉਹਨਾਂ ਨੇ ਸਿਰਫ ਤੇ ਸਿਰਫ ਗੋਰਿਆਂ ਤੋਂ ਕੀ ਲਿਆ, ਪੱਛਮ ਵਾਲਿਆਂ ਤੋਂ? ਐਜੂਕੇਸ਼ਨ ਲਈ, ਟੈਕਨੋਲੋਜੀ ਲਈ, ਜਿਹਦੇ ਸਿਰ ਦੇ ਉੱਤੇ ਅੱਜ ਅਮਰੀਕਾ ਦੇ ਵਿੱਚ ਜਿਹੜੇ ਚੋਟੀ ਚੋਟੀ ਦੇ ਡਾਕਟਰ ਹੈ ਜਾਂ ਚੋਟੀ ਦੇ ਇੰਜੀਨੀਅਰ ਹੈ, ਉਹ ਸਾਰੇ ਹਿੰਦੁਸਤਾਨੀ ਹੈ। ਭਾਵੇਂ ਟਰੰਪ ਅੱਜ H1 ਜਿਹੜਾ ਬੀ ਕਿਹੜਾ ਵੀਜ਼ਾ ਹੈ ਉਹਦਾ ਰੌਲਾ ਪਾ ਰਿਹਾ, ਪਰ ਫੇਰ ਵੀ ਜੋ ਮਰਜ਼ੀ ਕਰ ਲਏ, ਟਰੰਪ ਦਾ 2-3 ਸਾਲ ਹੈ, ਅਮਰੀਕਾ ਦਾ ਇਹਨਾਂ ਤੋਂ ਬਿਨਾਂ ਕੰਮ ਚੱਲ ਨਹੀਂ ਸਕਦਾ। ਕਿਉਂਕਿ ਜੇ ਅਮਰੀਕਾ ਨੇ ਟੈਕਨੋਲੋਜੀ ਦੇ ਵਿੱਚ ਚਾਈਨਾ ਦਾ ਮੁਕਾਬਲਾ ਕਰਨਾ ਹੈ ਤਾਂ ਉਹਨੂੰ ਹਿੰਦੁਸਤਾਨ ਦਾ ਸਹਾਰਾ ਲੈਣਾ ਹੀ ਪੈਣਾ, ਇੱਥੋਂ ਦੇ ਇੰਜੀਨੀਅਰ ਲੈਣੇ ਹੀ ਪੈਣੇ ਹੈ, ਚਾਹੇ ਉਹਦੀ ਹਿੰਦੁਸਤਾਨ ਦੀ ਗੌਰਮੈਂਟ ਨਾਲ ਬਣਦੀ ਹੋਵੇ, ਚਾਹੇ ਨਾ ਬਣਦੀ ਹੋਵੇ। ਕਿਉਂਕਿ ਚੀਨ ਤੋਂ ਬਾਅਦ ਜੇ ਸਭ ਤੋਂ ਵੱਧ ਦੁਨੀਆ ਦੇ ਵਿੱਚ ਇੰਜੀਨੀਅਰ ਪੈਦਾ ਹੁੰਦੇ ਤਾਂ ਉਹ ਹਿੰਦੁਸਤਾਨ ਦੇ ਵਿੱਚ ਪੈਦਾ ਹੁੰਦੇ ਆ। ਇਸ ਚੀਜ਼ ਤੋਂ ਸਾਡੇ ਸਿੱਖਾਂ ਨੂੰ ਵੀ ਸੋਚਣਾ ਵੀ ਚਾਹੀਦਾ ਤੇ ਸਿੱਖਣਾ ਵੀ ਚਾਹੀਦਾ ਹੈ ਕਿ ਆਪਾਂ ਹਿੰਦੂਆਂ ਦੀ ਰੀਸ ਕਰਨੀ ਇਸ ਮਸਲੇ ਦੇ ਵਿੱਚ ਜਾਂ ਆਪਾਂ ਰੀਸ ਕਰਨੀ ਹੈਗੀ ਅਫਰੀਕਾ ਵਾਲਿਆਂ ਦੀ ਜਾਂ ਬ੍ਰਾਜ਼ੀਲ ਵਾਲਿਆਂ ਦੀ। ਬ੍ਰਾਜ਼ੀਲ ਵਾਲਿਆਂ ਦਾ ਹਾਲ ਦੇਖ ਲਓ, ਕੱਪੜੇ ਲੱਥ ਗਏ ਕੁੜੀਆਂ ਦੇ, ਸਭ ਕੁਝ ਲੱਥ ਗਏ, ਪੱਲੇ ਉਹਨਾਂ ਦੇ ਕੋਲ ਕੱਖ ਵੀ ਨਹੀਂ ਰਿਹਾ। ਜਿਹੜੇ ਹੁਣ ਮੈਂ ਆਪਣੇ ਪੰਜਾਬ ਦੇ ਹਾਲਾਤ ਦੇਖਦਾ ਹਾਂ, ਸਾਡੇ ਪੰਜਾਬ ਦੇ ਵਿੱਚ ਵੀ ਲੋਕ ਅਫਰੀਕਾ ਜਾਂ ਲੈਟਿਨ ਅਮਰੀਕਾ ਵਾਲੇ ਰਾਹ ਦੇ ਉੱਤੇ ਚੱਲੇ ਹੋਏ ਹੈ। ਉਹ ਗੋਰਿਆਂ ਤੋਂ ਕੀ ਸਿੱਖਦੇ? ਘੱਟ ਕੱਪੜੇ ਪਾਣੇ ਜਾਂ ਜਿਹੜੀਆਂ ਉਹਨਾਂ ਦੀਆਂ ਮੰਨ ਲਓ ਸਮਾਜ ਦੀਆਂ ਥੋੜ੍ਹੀਆਂ ਬੈਡ ਬੁਰੀਆਂ ਚੀਜ਼ਾਂ ਹੈ। ਜਿਹੜੀ ਉਹਨਾਂ ਦੀ ਚੰਗਿਆਈ ਹੈ, ਸੱਚ ਬੋਲਣਾ, ਮਿਹਨਤ ਕਰਨੀ, ਇਮਾਨਦਾਰ ਰਹਿਣਾ ਕੰਮ ਦੇ ਵਾਸਤੇ, ਸਾਇੰਸ ਦੇ ਵਿੱਚ ਇੱਕ ਨੰਬਰ ਤੇ ਹੋਣਾ, ਖੇਡਾਂ ਦੇ ਵਿੱਚ ਤੇ ਇੱਕ ਨੰਬਰ ਦੇ ਉੱਤੇ ਹੋਣਾ, ਉਹਦੇ ਵਿੱਚ ਸਾਡੇ ਪੰਜਾਬੀ ਕਿਤੇ ਵੀ ਨਹੀਂ ਹੈਗੇ। ਇਸ ਕਰਕੇ ਕਿਤੇ ਇਹ ਨਾ ਹੋਵੇ ਕਿ ਅਸੀਂ ਅੰਗਰੇਜ਼ਾਂ ਦੀ ਉਸ ਮਾੜੀ ਚੀਜ਼ ਦੀ ਰੀਸ ਕਰਦੇ ਕਰਦੇ ਬ੍ਰਾਜ਼ੀਲ ਵਾਲਾ ਕੰਮ ਹੋ ਜਾਵੇ, ਸਾਡੀਆਂ ਕੁੜੀਆਂ ਸਾਡੇ ਮੁੰਡਿਆਂ ਦੇ ਹੱਥਾਂ ਦੇ ਵਿੱਚ ਬੀਅਰ ਦੀਆਂ ਬੋਤਲਾਂ ਹੋਣ, ਜੇਬ ਦੇ ਵਿੱਚ ਕੱਖ ਵੀ ਨਾ ਹੋਵੇ, ਜਿੱਦਾਂ ਹੁਣ ਹੈਗਾ ਹੀ ਹੈ। ਠੀਕ ਹੈ, ਸਾਡੇ ਬੰਦੇ ਜਾ ਕੇ ਉੱਥੇ ਕੰਮ ਕਰਦੇ, ਪਰ ਸਾਡੇ ਬੰਦੇ ਯਾਰ ਟਰੱਕ ਡਰਾਈਵਰ ਤੱਕ ਸੀਮਤ ਹੈ। ਜਿਹੜੀਆਂ ਉੱਥੇ ਮੋਟੀਆਂ ਮਲਾਈ ਵਾਲੀਆਂ ਆਮਦਨ ਵਾਲੇ ਕੰਮ ਹੈ, ਉਹ ਹਿੰਦੂਆਂ ਕੋਲ ਤੇ ਯਹੂਦੀਆਂ ਕੋਲ ਹੈ। ਜਿੰਨੇ ਕੈਨੇਡਾ ਦੇ ਵਿੱਚ ਵੀ ਦੇਖ ਲਓ ਤੁਸੀਂ, ਜਿਹੜੇ ਵੱਡੇ ਬਿਜ਼ਨਸਮੈਨ ਹੈ ਉਹ ਜਾਂ ਮਾਰਵਾੜੀ ਹੈ ਜਾਂ ਫਿਰ ਗੁਜਰਾਤੀ ਹੈ। ਜਿਹੜੇ ਸਾਡੇ ਬੰਦੇ ਉਹ ਹਜੇ ਉਹਨਾਂ ਦੇ ਮੁਕਾਬਲੇ ਵਿੱਚ ਨਹੀਂ ਹੈਗੇ, ਜਿਹੜੀ ਸੱਚ ਗੱਲ ਹੈ। ਠੀਕ ਹੈ, ਉੱਥੇ ਅਸੀਂ ਤਰੱਕੀ ਕਰਦੇ ਹਾਂ, ਸਾਡੇ ਬਿਹੇਵੀਅਰ ਕਰਕੇ ਉਹਨਾਂ ਨੇ ਸਾਨੂੰ ਵਜ਼ੀਰ ਵੀ ਬਣਾਇਆ, MP ਵੀ ਬਣਾਇਆ, ਉਹ ਅੱਡ ਗੱਲ ਹੈ। ਪਰ ਜਿਵੇਂ ਹੁਣ ਅਸੀਂ ਪੰਜਾਬ ਦੇ ਵਿੱਚ ਦੇਖ ਰਹੇ ਹਾਂ, ਜਿਹੜੇ ਸਾਡੇ ਪੰਜਾਬੀ ਹੈ ਉਹ ਕਿਸ ਰਸਤੇ ਤੇ ਤੁਰ ਰਹੇ ਹੈ? ਉਹ ਬ੍ਰਾਜ਼ੀਲ ਤੇ ਜਿਹੜਾ ਲੈਟਿਨ ਅਮਰੀਕਾ ਤੇ ਆਪਣੇ ਅਫਰੀਕਾ ਵਾਲੇ ਰਸਤੇ ਚੱਲ ਰਹੇ ਹੈ। ਆਪਣੀ ਬੋਲੀ ਵੀ ਛੱਡ ਰਹੇ, ਆਪਣਾ ਧਰਮ ਵੀ ਛੱਡ ਰਹੇ, ਆਪਣਾ ਪਹਿਰਾਵਾ ਵੀ ਛੱਡ ਰਹੇ। ਜੇ ਅਸੀਂ ਸਾਊਥ ਇੰਡੀਆ ਦੇ ਵਿੱਚ ਚੱਲ ਜਾਈਏ, ਤਾਮਿਲਨਾਡੂ ਚੱਲ ਜਾਈਏ, ਉੱਥੇ ਤੁਸੀਂ ਦੇਖੋਗੇ ਕਿ ਬੰਦੇ ਧੋਤੀ ਦੇ ਵਿੱਚ ਤੇ ਕਮੀਜ਼ ਦੇ ਵਿੱਚ ਮਿਲੂਗੇ ਤੁਹਾਨੂੰ, ਪੜ੍ਹੇ ਲਿਖੇ ਤੇ ਪੜ੍ਹੇ ਲਿਖੇ। ਜਦੋਂ ਤੁਸੀਂ ਕਰਨਾਟਕਾ ਦੇ ਵਿੱਚ ਜਾਂ ਸਾਊਥ ਇੰਡੀਆ ਦੀ ਕਿਸੇ ਵੀ ਸਟੇਟ, ਖਾਸ ਕਰਕੇ ਕਰਨਾਟਕਾ ਤੇ ਤਾਮਿਲਨਾਡੂ ਦੇ ਵਿੱਚ ਜਾਓਗੇ, ਤੁਹਾਨੂੰ ਵੱਡੇ ਵੱਡੇ ਮੰਤਰੀ, ਵੱਡੇ ਵੱਡੇ ਐਕਟਰ, ਵੱਡੇ ਵੱਡੇ ਬਿਜ਼ਨਸਮੈਨ, ਵੱਡੇ ਵੱਡੇ ਵਿਗਿਆਨਕ, ਜਿਹੜੇ ਸਾਇੰਸਦਾਨ ਨੇ, ਹਿਸਟੋਰੀਅਨ, ਤੁਹਾਨੂੰ ਕਾਹਦੇ 'ਚ ਮਿਲੂਗੇ? ਆਪਣੀ ਜਿਹੜੀ ਉਹਨਾਂ ਦਾ ਦੇਸੀ ਪਹਿਰਾਵਾ ਹੈ। ਜਿਹੜੀਆਂ ਉਹਨਾਂ ਦੀਆਂ ਕੁੜੀਆਂ ਹੈ, ਉਹ ਵੀ ਤੁਹਾਨੂੰ ਉੱਥੇ ਸਾਰੀਆਂ ਦੇਸੀ ਪਹਿਰਾਵੇ ਦੇ ਵਿੱਚ ਮਿਲੂਗੀਆਂ। ਪਰ ਜਿਹੜਾ ਹੁਣ ਸਾਡੇ ਪੰਜਾਬ ਦਾ ਹਾਲ ਹੈ, ਥੋੜ੍ਹੇ 5-7 ਸਾਲਾਂ ਤੋਂ ਬਣਿਆ, ਆਪਾਂ ਜਿਹੜੇ ਸਾਡੀਆਂ ਕੁੜੀਆਂ ਮੁੰਡੇ ਆ, ਸਭ ਤੋਂ ਵੱਧ ਕਿਸ ਚੀਜ਼ ਨੂੰ ਨਫ਼ਰਤ ਕਰਦੇ ਆ? ਹਿਸਾਬ ਨੂੰ, ਮੈਥ ਨੂੰ। ਜੇ ਆਪਾਂ ਮੈਥ ਦੇ ਵਿੱਚ ਕੱਚੇ ਆ ਤਾਂ ਆਪਾਂ ਸਾਇੰਸ ਦੇ ਵਿੱਚ ਕਦੇ ਕਾਮਯਾਬ ਨਹੀਂ ਹੋ ਸਕਦੇ। ਜੇ ਅਸੀਂ ਸਾਇੰਸ ਦੇ ਵਿੱਚ ਕਾਮਯਾਬ ਨਹੀਂ ਹੈਗੇ, ਨਾ ਆਪਾਂ ਫਿਰ ਵਧੀਆ ਡਾਕਟਰ ਬਣ ਸਕਦੇ, ਨਾ ਆਪਾਂ ਇੰਜੀਨੀਅਰ ਬਣ ਸਕਦੇ। ਕਿਉਂਕਿ ਜੇ ਤੁਸੀਂ MBBS ਵੀ ਕਰਨੀ ਹੈ, ਡੈਂਟਿਸਟ ਵੀ ਬਣਨਾ, ਤਾਂ ਤੁਹਾਨੂੰ ਪਹਿਲਾਂ ਸਾਇੰਸ ਦੇ ਨਾਲ ਪਲੱਸ 2 ਕੀਤੀ ਹੋਈ ਚਾਹੀਦੀ ਹੈ। ਪਰ ਜਿਹੜੇ ਸਾਡੇ ਬੱਚੇ ਹੈ, ਉਹ 10ਵੀਂ ਤੋਂ ਬਾਅਦ ਬਿਰਲਾ ਹੀ ਹੈ ਜਿਹੜਾ ਸਾਇੰਸ ਰੱਖਦਾ ਹੈ। ਸਾਡੇ ਬੱਚਿਆਂ ਨੇ ਕੀ ਅਪਣਾਉਣਾ ਸ਼ੁਰੂ ਕਰਤਾ? ਛੋਟੇ ਕੱਪੜੇ, ਜੀਨ ਦੀਆਂ ਪੈਂਟਾਂ। ਮੈਂ ਇਹ ਕਹਿਣਾ, ਸਾਨੂੰ ਆਪਣਾ ਪਹਿਰਾਵਾ ਨਹੀਂ ਛੱਡਣਾ ਚਾਹੀਦਾ ਉਹਨਾਂ ਵੱਲ ਦੇਖ ਕੇ, ਉਹਨਾਂ ਤੋਂ ਚੰਗੀਆਂ ਚੀਜ਼ਾਂ ਸਿੱਖੋ ਕਿ ਉਹ ਕਾਮਯਾਬ ਕਿੱਦਾਂ ਹੋਏ ਆ। ਜੇ ਤੁਸੀਂ ਸੋਚੋਗੇ ਉਹਨਾਂ ਵਰਗੇ ਕੱਪੜੇ ਪਾ ਕੇ ਅਸੀਂ ਕਾਮਯਾਬ ਹੋ ਜਾਵਾਂਗੇ, ਤਾਂ ਯਾਰ ਜਿਹੜੇ ਬ੍ਰਾਜ਼ੀਲ ਵਾਲੇ ਹੈ, ਉਹ ਤਾਂ ਜਮਾਂ ਹੀ ਨਹੀਂ ਕੱਪੜੇ ਪਾਉਂਦੇ, ਫਿਰ ਉਹਨਾਂ ਨੇ ਕਾਮਯਾਬ ਹੋ ਜਾਣਾ ਸੀਗਾ। ਤੇ ਅਮਰੀਕਾ ਦੇ ਵਿੱਚ ਜੇ ਇੱਕ ਜਨਾਨੀ ਪੱਛਮ ਦੇ ਪੰਜ ਵਿਆਹ ਕਰਾਉਂਦੀ ਹੈ ਜ਼ਿੰਦਗੀ ਦੇ ਵਿੱਚ, ਤਾਂ ਜਿਹੜੀ ਬ੍ਰਾਜ਼ੀਲ ਦੀ ਇੱਕ ਕੁੜੀ ਉਹ ਮਹੀਨੇ 'ਚ ਹੀ ਪੰਜ ਕਰਾ ਲੈਂਦੀ, ਠੀਕ ਹੈ ਨਾ? ਫਿਰ ਉਹ ਤਾਂ ਹੁਣ ਨੂੰ ਦੁਨੀਆ ਦੀ ਇੱਕ ਨੰਬਰ ਬਣ ਜਾਣਾ ਸੀਗਾ। ਇਸ ਕਰਕੇ ਸਾਨੂੰ ਅੱਗੇ ਵਧਣ ਵਾਸਤੇ ਆਪਣੀ ਬੋਲੀ ਛੱਡਣ ਦੀ ਲੋੜ ਨਹੀਂ ਹੈਗੀ, ਆਪਣਾ ਪਹਿਰਾਵਾ ਛੱਡਣ ਦੀ ਲੋੜ ਨਹੀਂ ਹੈਗੀ, ਉਹਦੇ ਨਾਲ ਜੁੜ ਕੇ ਰਹੋ। ਸਾਡੇ ਸਾਹਮਣੇ ਸਭ ਤੋਂ ਵੱਡੀ ਜਿਹੜੀ ਐਗਜ਼ਾਮਪਲ ਹੈ, ਉਹ ਸਾਊਥ ਇੰਡੀਆ ਦੀ ਤਾਮਿਲਨਾਡੂ ਦੀ ਹੈ। ਉਹਨਾਂ ਲੋਕਾਂ ਨੇ ਨਾ ਆਪਣਾ ਪਹਿਰਾਵਾ ਛੱਡਿਆ, ਨਾ ਆਪਣਾ ਖਾਣਾ ਛੱਡਿਆ, ਨਾ ਆਪਣੀ ਬੋਲੀ ਛੱਡੀ। ਅਸੀਂ ਅਮਰੀਕਾ ਜਾਣ ਲਈ ਤਰਲੋ ਮੱਛੀ ਹੋਏ ਹੋਏ ਹਾਂ। ਜੇ ਅੱਜ ਸਾਰੇ ਪੰਜਾਬ ਨੂੰ ਕਹੋ ਨਾ ਤੁਹਾਨੂੰ ਅਮਰੀਕਾ ਲੈਣਾ, ਸਾਰਾ ਪੰਜਾਬ ਚੱਲ ਜਾਊਗਾ। ਲੋਕ ਕਰੋੜ ਕਰੋੜ, 50-50 ਲੱਖ ਚੱਕੀ ਫਿਰਦੇ, ਪਰ ਅਮਰੀਕਾ ਦਾ ਕੰਮ ਨਹੀਂ ਬਣਦਾ। ਦੂਜੇ ਪਾਸੇ ਜਿਹੜੇ ਕੇਰਲਾ ਤੇ ਤਾਮਿਲਨਾਡੂ ਵਾਲੇ ਹੈ, ਉਹਨਾਂ ਨੂੰ ਅਮਰੀਕਾ ਵਾਲੇ ਖੁਦ ਆ ਕੇ ਲੈ ਕੇ ਜਾਂਦੇ ਆ। ਜਦੋਂ ਬਿਲ ਕਲਿੰਟਨ 2001 ਦੇ ਵਿੱਚ ਆਇਆ ਸੀਗਾ, ਕਈ ਹਜ਼ਾਰ ਕੇਰਲਾ ਤੇ ਤਾਮਿਲਨਾਡੂ ਦੇ ਲੋਕਾਂ ਨੂੰ ਉਹ ਲੈ ਕੇ ਗਿਆ ਸੀਗਾ ਫ੍ਰੀ ਦੇ ਵਿੱਚ। ਹੁਣ ਵੀ ਜਿੰਨੀਆਂ ਅਮਰੀਕਾ ਦੀ ਯੂਨੀਵਰਸਿਟੀਆਂ ਦੇ ਵਿੱਚ ਸਕਾਲਰਸ਼ਿਪਾਂ ਮਿਲਦੀਆਂ, ਮੈਨੂੰ ਨਹੀਂ ਲੱਗਦਾ ਕੋਈ ਸਾਡਾ ਜਿਹੜਾ ਸਿੱਖ ਹੈ ਉਹ ਇੱਕ ਅੱਧਾ ਵੀ ਲੈਂਦਾ ਹੋਊਗਾ ਉਹਦਾ ਫਾਇਦਾ।
ਠੀਕ ਹੈ ਨਾ? ਪਰ ਤਾਮਿਲਨਾਡੂ ਦੇ ਤੇ ਕੇਰਲਾ ਦੇ ਬੱਚੇ ਆ ਜਿਹੜੇ ਵੱਡੇ ਪੱਧਰ ਦੇ ਉੱਤੇ ਫ੍ਰੀ ਦੇ ਵਿੱਚ ਸਕਾਲਰਸ਼ਿਪ ਦੇ ਵਿੱਚ ਜਾਂਦੇ ਆ ਅਮਰੀਕਾ ਪੜ੍ਹਨ, ਉੱਥੇ ਵੱਡੀਆਂ ਨੌਕਰੀਆਂ ਤੇ ਵੀ ਲੱਗਦੇ, ਤੇ ਜਦੋਂ ਉਹ ਇੱਥੋਂ ਜਾਂਦੇ ਆ, ਉਹਨਾਂ ਨੂੰ ਉਲਟਾ ਅਮਰੀਕਾ ਦੀਆਂ ਯੂਨੀਵਰਸਿਟੀਆਂ ਸਕਾਲਰਸ਼ਿਪ ਦਿੰਦੀਆਂ, ਭਾਵ ਕਿ ਪੈਸੇ ਦਿੰਦੀਆਂ ਕਿ ਤੁਸੀਂ ਸਾਡੀ ਯੂਨੀਵਰਸਿਟੀ ਦੇ ਵਿੱਚ ਆ ਕੇ ਪੜ੍ਹੋ। ਤੇ ਆਪਾਂ ਤਰਲੇ ਲੈਂਦੇ ਹਾਂ ਕਿ ਆਪਾਂ ਉੱਥੇ ਜਾਈਏ। ਕਿਉਂ? ਕਿਉਂਕਿ ਅਸੀਂ ਉਹਨਾਂ ਦਾ ਉਹ ਪੱਖ ਚੁੱਕਿਆ ਜਿਹਦਾ ਕੋਈ ਫਾਇਦਾ ਨਹੀਂ ਹੈਗਾ। ਜੇ ਤੁਸੀਂ ਆਪਣੀ ਪੰਜਾਬੀ ਬੋਲੀ ਨੂੰ ਨਫ਼ਰਤ ਕਰਦੇ ਤਾਂ ਅੱਗੇ ਨਹੀਂ ਵਧ ਸਕਦੇ ਕਦੇ ਵੀ। ਇੰਗਲਿਸ਼ ਸਿੱਖੋ, ਫਰੈਂਚ ਸਿੱਖੋ, ਸਪੈਨਿਸ਼ ਸਿੱਖੋ, ਜਿਹਦੀ ਸਮੇਂ ਦੀ ਲੋੜ ਹੈ, ਕਿਉਂਕਿ ਦੁਨੀਆ ਦੀ ਜਿਹੜੀ ਕੰਟੈਕਟ ਲੈਂਗੁਏਜ ਹੈ, ਸੰਪਰਕ ਭਾਸ਼ਾ ਹੈ, ਉਹ ਇੰਗਲਿਸ਼ ਹੈ। ਉਹ ਤੋਂ ਬਿਨਾਂ ਕੰਮ ਨਹੀਂ ਚੱਲ ਸਕਦਾ। ਅੰਗਰੇਜ਼ੀ ਦੇ ਬਿਨਾਂ ਸਿੱਖਣੀ ਚਾਹੀਦੀ ਹੈ, ਪਰ ਆਪਣੀ ਬੋਲੀ ਨੂੰ ਖਤਮ ਕਰ ਦੇਣਾ ਵੀ ਕੋਈ ਚੰਗੀ ਗੱਲ ਨਹੀਂ, ਫਿਰ ਤੁਸੀਂ ਕਦੇ ਕਾਮਯਾਬ ਨਹੀਂ ਹੋ ਸਕਦੇ। ਉਹ ਤੋਂ ਬਾਅਦ ਜਿਹੜਾ ਸਿੱਖ ਹੈ, ਉਹਨੂੰ ਤਾਂ ਵੈਸੇ ਵੀ ਵੱਧ ਤੋਂ ਵੱਧ ਬੋਲੀਆਂ ਸਿੱਖਣੀਆਂ ਚਾਹੀਦੀਆਂ। ਸਾਡੇ ਗੁਰੂ ਦਾ ਹੁਕਮ ਵੀ ਹੈ। ਸਾਡੇ ਗੁਰੂ ਸਾਹਿਬ ਨੇ ਸਿੱਖਾਂ ਨੂੰ ਸ਼ਬਦ ਦਿੱਤਾ ਕਿ ਤੁਸੀਂ ਸ਼ਬਦ ਨੂੰ ਗੁਰੂ ਮੰਨਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਾਰੀਆਂ ਹੀ ਬੋਲੀਆਂ ਹੈ ਦੁਨੀਆ ਦੀਆਂ। ਤੇ ਇੰਗਲਿਸ਼ ਇਸ ਕਰਕੇ ਸਿੱਖਣੀ ਚਾਹੀਦੀ ਕਿਉਂਕਿ ਉਹ ਅੱਜ ਸੰਪਰਕ ਭਾਸ਼ਾ ਹੈ। ਫਰੈਂਚ ਇਸ ਕਰਕੇ ਦੂਜੇ ਨੰਬਰ ਦੇ ਉੱਤੇ। ਜੇ ਤੁਸੀਂ ਇੰਗਲਿਸ਼ ਥੋੜ੍ਹੀ ਅੱਡ ਹੈ, ਫਰੈਂਚ ਤੇ ਸਪੈਨਿਸ਼ ਲਗਭਗ ਰਲਦੀਆਂ ਮਿਲਦੀਆਂ, ਜੇ ਇੱਕ ਬੋਲੀ ਸਿੱਖ ਲਓ, ਸਾਰੀਆਂ ਸਿੱਖ ਹੋ ਜਾਂਦੀਆਂ। ਦੂਜਾ, ਜਿਹੜੇ ਸਾਡੇ ਸਿੱਖ ਹੈਗੇ ਆ ਮੁੰਡੇ ਕੁੜੀਆਂ, ਉਹਨਾਂ ਨੂੰ ਫਾਰਸੀ ਵੀ ਜ਼ਰੂਰ ਸਿੱਖਣੀ ਚਾਹੀਦੀ ਹੈ, ਕਿਉਂਕਿ ਜਿੰਨਾ ਸਾਡਾ ਪੁਰਾਣਾ ਲਿਟਰੇਚਰ ਹੈ, ਜੋ ਦਸਤਾਵੇਜ਼ ਹੈ, ਉਹ ਸਾਰੇ ਫਾਰਸੀ ਦੇ ਵਿੱਚ ਹੈ। ਕਿਉਂਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਜਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਸੀ ਜਾਂ ਜਿਹੜੇ ਨਵਾਬ ਕਪੂਰ ਸਿੰਘ ਹੋਣਾਂ ਦਾ ਰਾਜ ਸੀਗਾ, ਉਹ ਜਿਹੜੇ ਜਿੰਨਾ ਵੀ ਉਸ ਟਾਈਮ ਦੀ ਸੰਪਰਕ ਭਾਸ਼ਾ ਸੀਗੀ ਜਾਂ ਅਫੀਸ਼ੀਅਲ ਲੈਂਗੁਏਜ ਸੀਗੀ, ਉਹ ਸਾਰੀ ਦੀ ਸਾਰੀ ਫਾਰਸੀ ਸੀਗੀ। ਉਸ ਵਕਤ ਜੇ ਕਿਸੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਅਫਸਰ ਲੱਗਣਾ ਸੀਗਾ ਜਾਂ ਕੋਈ ਨੌਕਰੀ ਕਰਨੀ, ਉਹਦੇ ਵਾਸਤੇ ਦੋ ਸ਼ਰਤਾਂ ਹੁੰਦੀਆਂ ਸੀਗੀਆਂ। ਇੱਕ, ਉਹਨੂੰ ਕੇਸ ਰੱਖਣੇ ਪੈਂਦੇ ਸੀਗੇ, ਪੱਗ ਬੰਨ੍ਹਣੀ ਪੈਂਦੀ ਸੀਗੀ। ਪੱਗ ਤਾਂ ਚਲੋ ਸਾਰੇ ਉਸ ਟਾਈਮ ਬੰਨ੍ਹਦੇ ਸੀਗੇ, ਮੁਸਲਮਾਨ, ਹਿੰਦੂ ਸਾਰੇ। ਉਹਨੂੰ ਕੇਸ ਰੱਖਣੇ ਪੈਂਦੇ ਸੀਗੇ। ਦੂਜਾ, ਉਹਨੂੰ ਫਾਰਸੀ ਤੇ ਗੁਰਮੁਖੀ ਆਉਣੀ ਹੋਣੀ ਚਾਹੀਦੀ ਸੀ। ਗੁਰਮੁਖੀ ਵੀ ਆਉਂਦੀ ਹੋਣੀ ਚਾਹੀਦੀ ਸੀ ਤੇ ਫਾਰਸੀ ਵੀ ਆਉਂਦੀ ਹੋਣੀ ਚਾਹੀਦੀ ਸੀਗੀ। ਤੇ ਅੱਜ ਆਪਾਂ ਦੇਖ ਲਓ ਕਿੱਥੇ ਹੈ, 200 ਸਾਲ ਬਾਅਦ ਆਪਾਂ ਸਮਾਂ ਉਹ ਤੋਂ ਪਿੱਛੇ ਚੱਲ ਗਏ, ਜਦੋਂ ਕਿ ਅੰਗਰੇਜ਼, ਜਿਹੜੀ ਅਮਰੀਕਾ ਹੈ, ਉਹ ਵੀ ਉਹਨਾਂ ਦੇ ਦਿਨਾਂ ਦੇ ਵਿੱਚ ਹੀ ਬਣਿਆ ਜਿਨ੍ਹਾਂ ਦਿਨਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਿਆ ਹੈ। ਆਪਾਂ ਉਸ ਟਾਈਮ ਤੋਂ ਬਾਅਦ ਪਿੱਛੇ ਹੁੰਦੇ ਚਲੇ ਗਏ, ਉਹ ਅੱਗੇ ਹੁੰਦੇ ਚਲੇ ਗਏ। ਅੱਜ ਪੂਰੀ ਦੁਨੀਆ ਦੇ ਉੱਤੇ ਅਮਰੀਕਾ ਦਾ ਰਾਜ ਹੈ, ਉਹਦੀ ਬਿਨਾਂ ਦੁਨੀਆ ਦੇ ਵਿੱਚ ਪੱਤਾ ਨਹੀਂ ਹਿੱਲ ਸਕਦਾ। ਫਲਸਤੀਨ ਵਾਲੇ ਮਸਲੇ ਦੇ ਉੱਤੇ ਪੂਰੀ ਦੁਨੀਆ ਇੱਕ ਪਾਸੇ ਹੈ, 160 ਦੇਸ਼ਾਂ ਨੇ ਫਲਸਤੀਨ ਨੂੰ ਮਾਨਤਾ ਦੇ ਦਿੱਤੀ, ਪਰ ਫੇਰ ਵੀ ਅਮਰੀਕਾ ਦੀ ਵਜ੍ਹਾ ਨਾਲ ਕੋਈ ਫਲਸਤੀਨ, ਇਸਰਾਇਲ ਨੂੰ ਮੰਨ ਲਓ ਕਹਿ ਨਹੀਂ ਸਕਦਾ ਵੀ ਤੂੰ ਕੀ ਕਰ ਰਿਹਾ ਉੱਥੇ। ਜਿੰਨਾ ਮਰਜ਼ੀ ਬੋਲੀ ਜਾਣ, ਕਿਸੇ ਦੀ ਹਿੰਮਤ ਨਹੀਂ ਉਹਨੂੰ ਰੋਕ ਦੇਵੇ। ਇਹ ਪਾਵਰ ਹੈ। ਪਾਵਰ ਕਿੱਦਾਂ ਆਈ? ਐਜੂਕੇਸ਼ਨ ਦੇ ਨਾਲ, ਮਿਹਨਤ ਦੇ ਨਾਲ ਤੇ ਆਪਣੇ ਪਹਿਰਾਵੇ ਨਾਲ, ਆਪਣੀ ਬੋਲੀ ਨਾਲ ਜੁੜਨ ਨਾਲ। ਜੇ ਗੋਰੇ ਵੀ ਜਿਹੜੇ ਅਮਰੀਕਾ ਵਾਲੇ, ਉਹ ਆਪਣੀ ਬੋਲੀ ਨੂੰ ਨਫ਼ਰਤ ਕਰਕੇ ਕਿਸੇ ਹੋਰ ਪਾਸੇ ਤੁਰ ਪੈਂਦੇ, ਕਦੇ ਕਾਮਯਾਬ ਨਹੀਂ ਹੁੰਦੇ, ਨਹੀਂ ਹੋਣਾ ਸੀਗਾ ਉਹਨਾਂ ਨੇ। ਇਸ ਕਰਕੇ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀਗੀ, ਉੱਥੇ ਆਈਏ। ਜੇ ਅੱਗੇ ਵਧਣਾ ਹੈ ਤਾਂ ਆਪਣੀ ਬੋਲੀ ਨਾਲ, ਆਪਣੇ ਧਰਮ ਨਾਲ ਜੁੜੋ। ਆਪਣੀ ਸ਼ੁਰੂਆਤ ਸਵੇਰ ਨੂੰ ਜਪਜੀ ਸਾਹਿਬ ਦੇ ਨਾਲ ਕਰੋ। ਉਹ ਤੋਂ ਬਾਅਦ ਵੱਧ ਤੋਂ ਵੱਧ ਪੜ੍ਹੋ, ਜਿੱਦਾਂ ਸਾਊਥ ਇੰਡੀਆ ਵਾਲੇ ਪੜ੍ਹਦੇ ਆ, ਤੇ ਆਪਣੇ ਪਹਿਰਾਵੇ ਨਾਲ, ਆਪਣੇ ਧਰਮ ਨਾਲ ਜੁੜ ਕੇ ਰਹੋ।